ਕੀ ਸੁਣਦੇ ਹੁੰਦੇ ਸੀ ਦਾਦੀ ਮਾਂ ਕੋਲੋਂ, ਕੀ ਕੀ ਗੱਲਾਂ ਹੋਰ ਦੱਸਦੇ ਹੁੰਦੇ ਸੀ ਤੁਹਾਨੂੰ?
ਮੈਂ ਹੁਣ ਵੀ ਦਾਦੀ ਮਾਂ ਨਾਲ ਹੀ ਬਹੁਤ ਟਾਈਮ ਸਪੈਂਡ ਕਰਦਾ ਜੀ, ਮੈਂ ਉਹਨਾਂ ਨਾਲ ਹੀ ਬਹਿਨਾ ਗਾ। ਮੁਟਿਆਰਾਂ ਸ਼ਰਮ ਤੇ ਲਾਜ ਨਾਲ ਲੱਦੀਆਂ ਹੋਈਆਂ, ਮੁਟਿਆਰਾਂ ਸ਼ਰਮ ਤੇ ਲਾਜ ਨਾਲ ਲੱਦੀਆਂ ਹੋਈਆਂ, ਗਹਿਣਿਆਂ ਪੱਖੋਂ ਸੁੰਨੀਆਂ ਹੁੰਦੀਆਂ ਸੀ, ਘੱਟ ਪੜ੍ਹੀਆਂ ਵੱਧ ਸਿਆਣੀਆਂ ਤੇ ਸਿਰ ਤੇ ਚੁੰਨੀਆਂ ਹੁੰਦੀਆਂ ਸੀ।
ਹੂੰ। ਹੂੰ।
ਲੱਕੜ ਦੇ ਗੱਡੇ, ਸੋਨੇ ਦੇ ਕੈਂਠੇ ਤੇ ਬਲਦਾਂ ਦੇ ਗਲ ਟੱਲੀਆਂ ਵਾਲੀ ਗਾਨੀ ਹੁੰਦੀ ਸੀ।
ਹੂੰ। ਹਾਂ।
ਲੱਕੜ ਦੇ ਗੱਡੇ, ਸੋਨੇ ਦੇ ਕੈਂਠੇ ਤੇ ਬਲਦਾਂ ਦੇ ਗਲ ਟੱਲੀਆਂ ਵਾਲੀ ਗਾਨੀ ਹੁੰਦੀ ਸੀ। ਮੇਰੀ ਦਾਦੀ ਗੱਲਾਂ ਸੁਣਾਉਂਦੀ ਉਦੋਂ ਦੀਆਂ ਜਦੋਂ ਉਹ 'ਤੇ ਜਵਾਨੀ ਹੁੰਦੀ ਸੀ। ਜਦੋਂ ਵੀ ਪਿੰਡ ਜਾਣਾ, ਉਹਨਾਂ ਨਾਲ ਬਹੁਤ ਗੱਲਾਂ ਕਰਦਾ, ਬਹੁਤ ਚੀਜ਼ਾਂ ਮੈਨੂੰ ਸਮਝਾਉਂਦੇ ਨੇ, ਸਿਖਾਉਂਦੇ ਨੇ ਬਾਹਰ ਰਹਿਣ ਬਾਰੇ, ਜਿਵੇਂ ਹੁੰਦੇ ਨੇ ਪੁੱਤ ਕਿਸ ਤੋਂ ਚੀਜ਼ ਲੈ ਕੇ ਨਹੀਂ ਖਾਣੀ, ਨਿੱਕੀਆਂ ਨਿੱਕੀਆਂ ਗੱਲਾਂ ਹੀ।
ਹੂੰ। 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 ਤਾਂ ਬੱਚੇ ਅੱਜ ਕੱਲ੍ਹ ਨਾ ਮਤਲਬ ਦਾਦਿਆਂ ਨਾਲ ਦਾਦੀਆਂ ਨਾਲ ਪਿਆਰ ਬੱਚਿਆਂ ਦਾ ਖਤਮ ਹੋ ਗਿਆ, ਕਿਉਂਕਿ ਸਾਡੇ ਮਾਪਿਓ ਵੀ ਕਿਤੇ ਨਾ ਕਿਤੇ ਸਾਨੂੰ ਗਾਈਡ ਨਹੀਂ ਕਰਦੇ ਵੀ ਸਾਨੂੰ ਆਪਣੇ ਦਾਦੀ ਦਾਦਾ ਦਾਦੀ ਕੋਲ ਰਹਿਣਾ ਚਾਹੀਦਾ ਹੈ। ਮੋਹ ਜਿਹਾ ਖਤਮ ਹੋ ਗਿਆ। ਪਰ ਚੰਗੀ ਗੱਲ ਹੈ ਵੀ ਤੁਸੀਂ ਬਹਿੰਦੇ ਹੋ, ਕਿਉਂਕਿ ਸਾਡੀ ਪੁਰਾਣੀ ਵਿਰਾਸਤ ਆ ਉਹ। ਜਿਹੜੀਆਂ ਗੱਲਾਂ ਉਹਨਾਂ ਨੇ ਦੱਸਣੀਆਂ ਉਹ ਸਾਨੂੰ ਕਿਤੇ ਨਹੀਂ ਮਿਲਣੀਆਂ, ਉਹ ਖਜ਼ਾਨਾ ਹੈ।
ਸਹੀ ਗੱਲ ਆ ਜੀ, ਕਿਤਾਬਾਂ ਪੜ੍ਹ ਕੇ ਵੀ ਨਹੀਂ ਉਹ ਚੀਜ਼ਾਂ ਮਿਲਦੀਆਂ ਜੀ, ਉਹਨਾਂ ਨੇ ਹੱਡਾਂ ਦੇ ਹੰਢਾਈਆਂ ਹੁੰਦੀਆਂ ਨੇ ਆਪਦੇ।
ਹੂੰ। ਹਾਂ।
ਇਹਦਾ
ਕਹਿੰਦੇ ਅਕਲ ਜਿਹੜੀ ਹੁੰਦੀ ਹੈ ਉਹ ਤਜਰਬਿਆਂ ਨਾਲ ਹੀ ਆਉਂਦੀ ਹੈ, ਹਨਾ? ਇੱਦਾਂ ਤਾਂ ਬਦਾਮ ਖਾਣ ਨਾਲ ਜਾਂ ਉੱਦਾਂ ਨਹੀਂ ਆਉਂਦੀ।
ਸਹੀ ਗੱਲ ਆ ਜੀ, ਸਹੀ ਗੱਲ ਹੈ।
ਕਿਤਾਬੀ ਗਿਆਨ ਤੁਸੀਂ ਲੈ ਸਕਦੇ ਹੋ, ਪਰ ਦੁਨੀਆ ਦਾ ਗਿਆਨ ਤੁਹਾਨੂੰ ਦੁਨੀਆ ਦੇ ਵਿੱਚ ਵਿਚਰ ਕੇ ਹੀ ਲੈਣਾ ਪੈਂਦਾ ਹੈ, ਹਨਾ?
ਹਾਂ ਹਾਂ, ਸਹੀ ਗੱਲ, ਸਹੀ ਗੱਲ।
ਜੀ ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ Noor Varjot Talks. ਬਹੁਤ ਦਿਨ ਹੋ ਗਏ ਸੀ ਨਾ ਗੱਲਾਂ ਨਹੀਂ ਕੀਤੀਆਂ, ਮੈਂ ਸੋਚਿਆ ਫਿਰ ਚਲੋ ਚੱਲੀਏ, ਗੱਲਾਂ ਬਾਤਾਂ ਮਾਰੀਏ, ਨਾਲੇ ਕੁਛ ਨਾ ਕੁਛ ਸ਼ਾਇਰਾਨਾ ਹੋ ਜੇ। ਸੋ ਮੈਂ ਮਿਲਾਉਂਗੀ ਸਾਡੇ ਨੌਜਵਾਨਾਂ ਨੂੰ, ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਠੀਕ ਹੈ।
ਸੋ ਅੱਜ ਇਹਨਾਂ ਨੂੰ ਅਸੀਂ ਫੇਰ ਘੇਰ ਲਿਆ। ਅੱਜ ਕੀ ਸੁਣਾਓਗੇ ਜੀ?
ਮੈਂ ਆਪਣੀ ਦਾਦੀ ਤੇ ਲਿਖੀ ਸੀਗੀ ਜੀ, ਉਹ ਸੁਣਾਉਂਗਾ।
ਹੂੰ, ਕੀ ਬਾਤ ਹੈ, ਸੁਣਾਓ।
ਸੁਣੋ, ਕੱਢਣੀ ਪੈਣੀ ਮੈਨੂੰ ਇੱਕ ਮਿੰਟ।
ਅੱਛਾ, ਲੱਭ ਲਓ ਲੱਭ ਲਓ।
ਹੂੰ, ਇੱਕ ਮਿੰਟ। ਤੁਹਾਨੂੰ ਨਗਲ ਵਾਲੇ ਸੁਣਾ ਦੇ ਕੁਛ।
ਉਹ ਤੈਨੂੰ ਤੈਨੂੰ ਕਿਹਾ ਤੂੰ ਸੁਣਾ।
ਹੈ ਲੈ ਤੇ ਦੱਸ।
ਇਹ ਵੀ ਬਾਈ, ਇਹ ਅਸੀਂ ਸਾਡਾ ਦੋਨੇ ਇਹ ਰੱਖਿਆ ਹੋਇਆ ਜੀ ਮੇਰਾ ਜ਼ੋਰ ਪਾਉਣ ਨੂੰ,
ਹਾਂ, ਮੈਂ ਦੱਸ।
ਹਾਂ।
ਬਾਈ ਉਹ ਵਾਲੀ ਸੁਣਾ, ਉਹ ਵਾਲੀ ਸੁਣਾ।
ਅੱਛਾ ਅੱਛਾ, ਇਹ ਉਹ ਨੇ ਜਿਹੜੇ ਪੁਸ਼ ਕਰਦੇ, ਕਹਿੰਦੇ ਇੱਕ ਬੰਦਾ ਜ਼ਿੰਦਗੀ 'ਚ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਪੁਸ਼ ਕਰੇ ਵੀ ਚੱਲ ਤੂੰ ਕਰ ਸਕਦਾ, ਚੱਲ ਤੂੰ ਕਰ ਸਕਦਾ।
ਹਾਂ,
ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੀ ਹੁੰਦੇ ਆ ਨਾ।
ਇਹ ਬਾਈ
ਬਸ ਸਹੀ ਗੱਲ ਹੈ ਜੀ।
ਹੂੰ, ਫਿਰ ਕੀ ਸੁਣਾਓ ਬਾਈ ਤੁਸੀਂ ਤਾਂ ਕੁਛ।
ਬਸ ਪਹਿਲਾਂ ਭਾਈ ਸੁਣਾਊ ਆਪਣਾ ਜੀ।
ਇੱਧਰ ਹੈ।
ਇਹਦਾ ਉਹ ਮੈਨੂੰ ਵਧੀਆ ਲੱਗਦਾ ਉਹ ਅ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਹਨਾ, ਇੱਕ ਦਾਦੀ ਆਪਦੇ ਪੋਤੇ ਨੂੰ ਕਹਿ ਰਹੀ ਹੈ ਜਿਹੜੀਆਂ ਉਹ ਗੱਲਾਂ ਨੇਗੀਆਂ, ਉਹ ਸੁਣੋ, ਬਹੁਤ ਸੋਹਣਾ ਲੱਗੂ ਤੁਹਾਨੂੰ।
ਅੱਛਾ। ਅੱਛਾ।
ਮੈਂ ਸੁਣਾ, ਕਹਿੰਦਾ ਇੱਟਾਂ ਦਿਆਂ ਦਰਵਾਜ਼ਿਆਂ ਤੇ ਕਲਾਕਾਰੀ ਕੀਤੀ ਹੁੰਦੀ ਸੀ, ਲੱਕੜ ਦਿਆਂ ਗੇਟਾਂ ਤੇ ਜਦੋਂ ਮੀਨਾਕਾਰੀ ਕੀਤੀ ਹੁੰਦੀ ਸੀ।
ਹੂੰ। ਹੂੰ। ਹੂੰ।
ਰਿਸ਼ਤੇਦਾਰੀਆਂ ਦੇ ਵਿੱਚ ਤੁਰ ਕੇ ਜਾਂਦੇ, ਰਿਸ਼ਤੇਦਾਰੀਆਂ ਦੇ ਵਿੱਚ ਤੁਰ ਕੇ ਜਾਂਦੇ, ਲੋਕਾਂ ਦੇ ਘਰ ਤੇ ਰਾਸਤੇ ਕੱਚੇ ਹੁੰਦੇ ਸੀ, ਉਦੋਂ ਲੋਕ ਜ਼ਬਾਨਾਂ ਤੇ ਰਿਸ਼ਤਿਆਂ ਦੇ ਪੱਕੇ ਹੁੰਦੇ ਸੀ।
ਹੂੰ। ਹੂੰ। ਹੂੰ।
ਕਿਆ ਬਾਤ।
ਕਿਆ ਬਾਤ।
ਮੁਟਿਆਰਾਂ ਸ਼ਰਮ ਤੇ ਲਾਜ ਨਾਲ ਲੱਦੀਆਂ ਹੋਈਆਂ, ਮੁਟਿਆਰਾਂ ਸ਼ਰਮ ਤੇ ਲਾਜ ਨਾਲ ਲੱਦੀਆਂ ਹੋਈਆਂ, ਗਹਿਣਿਆਂ ਪੱਖੋਂ ਸੁੰਨੀਆਂ ਹੁੰਦੀਆਂ ਸੀ, ਘੱਟ ਪੜ੍ਹੀਆਂ ਵੱਧ ਸਿਆਣੀਆਂ ਤੇ ਸਿਰ ਤੇ ਚੁੰਨੀਆਂ ਹੁੰਦੀਆਂ ਸੀ।
ਹੂੰ। ਹੂੰ।
ਲੱਕੜ ਦੇ ਗੱਡੇ, ਸੋਨੇ ਦੇ ਕੈਂਠੇ ਤੇ ਬਲਦਾਂ ਦੇ ਗਲ ਟੱਲੀਆਂ ਵਾਲੀ ਗਾਨੀ ਹੁੰਦੀ ਸੀ।
ਹੂੰ। ਹਾਂ।
ਲੱਕੜ ਦੇ ਗੱਡੇ, ਸੋਨੇ ਦੇ ਕੈਂਠੇ ਤੇ ਬਲਦਾਂ ਦੇ ਗਲ ਟੱਲੀਆਂ ਵਾਲੀ ਗਾਨੀ ਹੁੰਦੀ ਸੀ। ਮੇਰੀ ਦਾਦੀ ਗੱਲਾਂ ਸੁਣਾਉਂਦੀ ਉਦੋਂ ਦੀਆਂ ਜਦੋਂ ਉਹ 'ਤੇ ਜਵਾਨੀ ਹੁੰਦੀ ਸੀ।
ਕਿਆ ਬਾਤ ਹੈ, ਨਾ?
ਅੱਜ ਦੀ ਜਵਾਨੀ ਤੇ ਉਹ ਜਵਾਨੀ 'ਚ ਬਹੁਤ ਫਰਕ ਹੈ, ਹਨਾ?
ਵਾਹ ਜੀ, ਸਹੀ ਗੱਲ ਆ ਜੀ।
ਉਹ ਦਿਨ ਵੀ ਵੱਖਰੇ ਸੀ। ਤੁਸੀਂ ਕੀ ਕੀ ਸੁਣਦੇ ਹੁੰਦੇ ਸੀ ਦਾਦੀ ਮਾਂ ਕੋਲੋਂ, ਕੀ ਕੀ ਗੱਲਾਂ ਹੋਰ ਦੱਸਦੇ ਹੁੰਦੇ ਸੀ ਤੁਹਾਨੂੰ?
ਮੈਂ ਹੁਣ ਵੀ ਦਾਦੀ ਮਾਂ ਨਾਲ ਹੀ ਬਹੁਤ ਟਾਈਮ ਸਪੈਂਡ ਕਰਦਾ ਜੀ, ਮੈਂ ਉਹਨਾਂ ਨਾਲ ਹੀ ਬਹਿਨਾ ਗਾ ਜਦੋਂ ਵੀ ਪਿੰਡ ਜਾਣਾ, ਉਹਨਾਂ ਨਾਲ ਬਹੁਤ ਗੱਲਾਂ ਕਰਦਾ, ਬਹੁਤ ਚੀਜ਼ਾਂ ਮੈਨੂੰ ਸਮਝਾਉਂਦੇ ਨੇ, ਸਿਖਾਉਂਦੇ ਨੇ ਬਾਹਰ ਰਹਿਣ ਬਾਰੇ, ਜਿਵੇਂ ਹੁੰਦੇ ਨੇ ਪੁੱਤ ਕਿਸ ਤੋਂ ਚੀਜ਼ ਲੈ ਕੇ ਨਹੀਂ ਖਾਣੀ, ਨਿੱਕੀਆਂ ਨਿੱਕੀਆਂ ਗੱਲਾਂ ਹੀ ਇਹੋ ਜਿਹੀਆਂ, ਬਹੁਤ ਵਧੀਆ ਲੱਗਦਾ ਜੀ।
ਹੂੰ ਹੂੰ ਹੂੰ। ਅੱਛਾ, ਇਹ ਦਾਦੀ ਮਾਂ ਨੇ ਦਿੱਤਾ ਝੋਲਾ?
ਹਾਂ ਹਾਂ ਜੀ।
ਅੱਛਾ, ਕੀ ਪਾ ਕੇ ਦਿੱਤਾ ਇਹਦੇ ਵਿੱਚ ਤੁਹਾਨੂੰ ਉਹਨਾਂ ਨੇ?
ਬਾਹਰ ਤਾਂ ਪਿੰਡੋਂ ਲਿਆਦਾ ਸੀ ਜੀ ਸਮਾਨ ਪਾ ਕੇ ਜੀ, ਹੁਣ ਦਾਦੀਆਂ ਭੇਜਦੀਆਂ ਨੇ ਪਿੰਨੀਆਂ ਪੰਜੀਰੀਆਂ।
ਅੱਛਾ, ਹਾਂ, ਉਹ ਕਹਿੰਦੇ ਹੁੰਦੇ ਪੁੱਤ ਕਿਸੇ ਨੂੰ ਨਾ ਖਵਾਈ, ਇਹ ਆਪ ਹੀ ਖਾ ਲਈ।
ਨਾ ਨਾ ਜੀ, ਐ ਮੇਰੀ ਦਾਦੀ
ਨਾ ਨਾ ਜੀ,
ਹਾਂ,
ਨਹੀਂ ਜੀ, ਆ ਬਾਈ ਉਹਨਾਂ ਨੂੰ ਪੁੱਛ ਲਓ, ਤਾਂ ਕਹਿੰਦੀ ਹੈਗੀ ਵੀ ਤੁਸੀਂ ਉਹਨਾਂ ਨੂੰ ਦੇਤੀ
ਉਹ ਹੋਰ ਸੁਭਾਅ ਦੇ ਆ। ਉਹ ਵੀ ਖਰਾਬ
ਅੱਛਾ
ਚੀਜ਼ ਕਿ ਨਹੀਂ।
ਨਾ ਹੋਵੇ, ਵੀ ਸਾਰਿਆਂ ਦੇ ਢਿੱਡ 'ਚ ਪੈ ਜੇ ਨਾਲ।
ਅੱਛਾ ਅੱਛਾ।
ਹਾਂ ਹਾਂ ਜੀ, ਸਾਰਾ ਕੁਝ ਬਾਈ ਕੇ ਘਰੋਂ ਆਉਂਦੀ ਆ ਰੋਟੀ ਏ, ਸਾਰੇ ਅਸੀਂ ਵੰਡਵੀਂ ਖਾਂਦੇ ਹਾਂ ਪਿੰਡਾਂ 'ਚੋਂ ਆਪਣੇ। ਆਹੀ ਤਾਂ ਜੀ ਬਾਹਰ ਸ਼ਹਿਰ ਪੜ੍ਹਦਿਆਂ ਦਾ ਸੁੱਖ ਹੁੰਦਾ ਜੀ, ਪਿੰਡਾਂ ਦੀਆਂ ਮਾਵਾਂ ਬ-
ਹਾਂ, ਨਹੀਂ ਵੈਸੇ ਚੰਗੀ ਗੱਲ ਹੈ, ਨਹੀਂ ਤਾਂ ਬੱਚੇ ਅੱਜ ਕੱਲ੍ਹ ਨਾ ਮਤਲਬ ਦਾਦਿਆਂ ਨਾਲ ਦਾਦੀਆਂ ਨਾਲ ਪਿਆਰ ਬੱਚਿਆਂ ਦਾ ਖਤਮ ਹੋ ਗਿਆ, ਕਿਉਂਕਿ ਸਾਡੇ ਮਾਪਿਓ ਵੀ ਕਿਤੇ ਨਾ ਕਿਤੇ ਸਾਨੂੰ ਗਾਈਡ ਨਹੀਂ ਕਰਦੇ ਵੀ ਸਾਨੂੰ ਆਪਣੇ ਦਾਦੀ ਦਾਦਾ ਦਾਦੀ ਕੋਲ ਰਹਿਣਾ ਚਾਹੀਦਾ ਹੈ। ਮੋਹ ਜਿਹਾ ਖਤਮ ਹੋ ਗਿਆ, ਪਰ ਚੰਗੀ ਗੱਲ ਹੈ ਵੀ ਤੁਸੀਂ ਬਹਿੰਦੇ ਹੋ, ਕਿਉਂਕਿ ਸਾਡੀ ਪੁਰਾਣੀ ਵਿਰਾਸਤ ਆ ਉਹ। ਜਿਹੜੀਆਂ ਗੱਲਾਂ ਉਹਨਾਂ ਨੇ ਦੱਸਣੀਆਂ ਉਹ ਸਾਨੂੰ ਕਿਤੇ ਨਹੀਂ ਮਿਲਣੀਆਂ, ਉਹ ਖਜ਼ਾਨਾ ਹੈ।
ਸਹੀ ਗੱਲ ਆ ਜੀ, ਕਿਤਾਬਾਂ ਪੜ੍ਹ ਕੇ ਵੀ ਨਹੀਂ ਉਹ ਚੀਜ਼ਾਂ ਮਿਲਦੀਆਂ ਜੀ, ਉਹਨਾਂ ਨੇ ਹੱਡਾਂ ਦੇ ਹੰਢਾਈਆਂ ਹੁੰਦੀਆਂ ਨੇ ਆਪਦੇ।
ਹੂੰ। ਹਾਂ, ਸਹੀ ਗੱਲ ਹੈ।
ਇਹਦਾ
ਇਹ ਤੇ ਕਹਿੰਦੇ ਅਕਲ ਜਿਹੜੀ ਹੁੰਦੀ ਹੈ ਉਹ ਤਜਰਬਿਆਂ ਨਾਲ ਹੀ ਆਉਂਦੀ ਹੈ, ਹਨਾ? ਏਦਾਂ ਤਾਂ ਬਦਾਮ ਖਾਣ ਨਾਲ ਜਾਂ ਉੱਦਾਂ ਨਹੀਂ ਆਉਂਦੀ।
ਸਹੀ ਗੱਲ ਆ ਜੀ, ਸਹੀ ਗੱਲ ਹੈ।
ਕਿਤਾਬੀ ਗਿਆਨ ਤੁਸੀਂ ਲੈ ਸਕਦੇ ਹੋ, ਪਰ ਦੁਨੀਆ ਦਾ ਗਿਆਨ ਤੁਹਾਨੂੰ ਦੁਨੀਆ ਦੇ ਵਿੱਚ ਵਿਚਰ ਕੇ ਹੀ ਲੈਣਾ ਪੈਂਦਾ ਹੈ, ਹਨਾ?
ਹਾਂ ਹਾਂ, ਸਹੀ ਗੱਲ, ਸਹੀ ਗੱਲ ਆ।